ਦੇ 8000 ਲਾ ਵਾਕਿਆ ਹੋਇਆ ਹਾਂ ਜੀ ਮੈਂ ਕਾਮਰੇਡ ਉਦਮ ਸਿੰਘ ਸੰਤੋਖਪੁਰਾ ਜੀ ਜਿਲ੍ਹਾ ਸਕੱਤਰ ਭਾਰਤੀ ਨਕਲਾਬੀ ਮਕਸਵਾਦੀ ਪਾਰਟੀ ਤੇ ਕਿਸਾਨ ਜਥੇਬੰਦੀ ਦਾ ਜਮਹੂਰੀ ਕਿਸਾਨ ਸਭਾ ਦਾ ਜ਼ਿਲ੍ਹਾ ਪ੍ਰਧਾਨ ਹੈ ਜੀ ਸਾਡੀ ਪਾਰਟੀ ਵੱਲੋਂ ਟੋਟਲ ਪੰਜਾਬ ਦੇ ਵਿੱਚ ਕਨਵੈਨਸ਼ਨਾਂ ਦਾ ਦੌਰ ਚੱਲ ਰਿਹਾ ਹੈ ਅੱਜ ਦੇ ਹਾਲਾਤ ਤੇ ਸਾਡੇ ਸੂਬੇ 'ਚ ਕਿਸ ਤਰ੍ਹਾਂ ਕਿਸਾਨਾਂ ਦੀ ਲੁੱਟ ਹੋਈ ਹੈ ਤੇ ਸੈਂਟਰ ਸਰਕਾਰ ਕਿਸ ਤਰ੍ਹਾਂ ਲੋਕਾਂ ਨਾਲ ਅ ਮਤਲਬ ਤੱਕੇਸ਼ਾਹੀ ਕਰਾ ਰਹੀ ਹੈ ਤੇ ਉਹ ਉਹਦੇ ਸਬੰਧ 'ਚ ਅਸੀਂ ਕਨਵੈਨਸ਼ਨਾਂ ਕਰ ਰਹੇ ਹਾਂ ਪਹਿਲਾਂ ਅਸੀਂ ਕਰਾਚੋ ਕੀਤੀ ਸੀ 22 ਤਰੀਕ ਦੀ ਕੱਲ ਸਾਡੀ ਕਨਵੈਨਸ਼ਨ ਹਾਂਜੀ ਉਸ ਤੋਂ ਬਾਅਦ ਫਿਰ ਕੀ ਹੋਇਆ ਤੁਹਾਡੇ ਨਾਲ ਮੈਂ ਆਪਣੇ ਜਿਹੜਾ ਫਲਾਈਓਵਰ ਹੈ ਕੋਰਸ ਲੈਨ ਕੋਲੇ ਇਹਦੇ ਉੱਪਰ ਜਾ ਰਿਹਾ ਸੀ ਮੋਟਰਸਾਈਕਲ ਤੇ ਆਪਣੀ ਬਾਈਕ ਤੇ ਤੇ ਅਚਾਨਕ ਮੇਰੇ ਜਿਹੜੀ ਡੋਰ ਹੈਗੀ ਉਹ ਗਲ ਦੇ ਵਿੱਚ ਪੈ ਗਈ ਚੈਨਾ ਡੋਰ ਤੇ ਜਿਹਦੇ ਤੇ ਬੈਨ ਵੀ ਹੈ ਪਰ ਸਾਡੇ ਜਿਹੜੇ ਬੱਚੇ ਨੇ ਜ ਬੱਚਿਆਂ ਦੇ ਪੇਰੈਂਟਸ ਨੇ ਉਹ ਇਸ ਗੱਲ ਤੋਂ ਬੱਚਿਆਂ ਨੂੰ ਵਰਜ ਨਹੀਂ ਰਹੇ ਜੇਕਰ ਮੇਰੇ ਇਹ ਅੱਖ 'ਚ ਪੈ ਜਾਂਦੀ ਚੈਨਾ ਡੋਰ ਮੇਰੀ ਅੱਖ 'ਚ ਸ਼ਾਇਦ ਦੋ ਹੀ ਅੱਖਾਂ ਚਲੀ ਜਾਂਦੀਆਂ ਮੈਂ ਕਹਣਾ ਵੀ ਮੈਂ ਖੁਸ਼ਕਿਸਮਤ ਆ ਵੀ ਇੱਥੇ ਮੇਰੇ ਗਲ 'ਚ ਪੈ ਗਈ ਥੋੜੀ ਤਕਲੀਫ ਤਾਂ ਬਹੁਤ ਜ਼ਿਆਦਾ ਹੈ ਗਲ 'ਚ ਜਦੋਂ ਇਹ ਜਿਹੜੀ 2 ਰੁਪਈਆ ਇਹਦੇ ਨਾਲ ਮਤਲਬ ਮੇਰੀ ਕੋਈ ਨਸ ਵੀ ਕੱਟੀ ਜਾ ਸਕਦੀ ਜਿਸ ਦੇ ਨਾਲ ਮੇਰੀ ਮੌਤ ਹੋ ਸਕਦੀ ਸੀ ਤੀਸਰਾ ਆਪਣਾ ਬਚਾ ਕਿਤਾਈ ਬਚਾਅ ਤਾਂ ਮੈਂ ਕਲਕਸ ਤੇ ਬ੍ਰੇਕ ਲਾ ਕੇ ਮੋਟਰਸਾਈਕਲ ਰੋਕਿਆ ਜਦੋਂ ਮੈਨੂੰ ਲੱਗਿਆ ਵੀ ਕੋਈ ਕੋਈ ਤਿੱਖੀ ਚੀਜ਼ ਮੇਰੇ ਗਲ 'ਚ ਮਤਲਬ ਗਲ ਨੂੰ ਕੱਟ ਰਹੀ ਹੈ ਇਕ ਲਖ ਤੇ ਮੈਂ ਮੇਰੇ ਪਿੱਛੇ ਵੀ ਕੋਈ ਆ ਕੇ ਮੇਰੇ ਤੇ ਕੋਈ ਸਾਧਨ ਵੀ ਚੜ ਸਕਦਾ ਸੀ ਤੇ ਮੈਂ ਹੌਲੀ ਕਰਕੇ ਸਾਈਡ ਤੇ ਲਾ ਕੇ ਜਦੋਂ ਦੇਖਿਆ ਮੇਰੇ ਲਹੂ ਬਹੁਤ ਨਿਕਲ ਰਿਹਾ ਸੀ ਫਿਰ ਮੈਂ ਲੀਰ ਨਾਲੇ ਲਹੂ ਸਾਫ ਕੀਤਾ ਹੁਣ ਸਰਕਾਰੀ ਹਸਪਤਾਲ ਤੇ ਮੈਂ ਟ੍ਰੀਟਮੈਂਟ ਲਈ ਇੱਥੇ ਆਇਆ ਸਰਕਾਰ ਤੋਂ 3 ਮੰਗ ਕਰਦੇ ਸਰਕਾਰ ਤੋਂ ਮੰਗ ਕਰਦੇ ਆ ਜੀ ਵੀ ਇਹ ਇਸ ਤਰ੍ਹਾਂ ਦਾ ਮਤਲਬ ਸਖਤੀ ਕਰਨੀ ਚਾਹੀਦੀ ਹੈ ਬੱਚਿਆਂ ਤੇ ਵੀ ਪੇਰੈਂਟਸ ਤੇ ਵੀ ਇਹ ਦੁਕਾਨਦਾਰਾਂ ਤੇ ਵੀ ਜਿਹੜੇ ਧੜਾ ਧੜੇ ਵੇਚ ਰਹੇ ਨੇ ਵੈਨ ਵਾਲੀ ਜਿਹੜੀ ਇਹ ਹੋਰ ਹੈਗੀ ਉਹਨੂੰ ਧੜਾ ਧੜ ਵੇਚੀ ਜਾਂਦੇ ਨੇ ਕੀਮਤੀ ਜਾਨਾਂ ਨੂੰ ਨਾ ਦੇਖਦੇ ਹੋਏ ਆਪਣੇ ਮੁਨਾਫੇ ਨੂੰ ਦੇਖ ਰਹੇ ਨੇ ਦੁਕਾਨਦਾਰ ਜਿਸ ਤਰ੍ਹਾਂ ਮਤਲਬ ਨਸ਼ਿਆਂ ਤੇ ਸਾਡੇ ਪੰਜਾਬ ਦੇ ਵਿੱਚ ਧੜਾ ਧੜ ਨਸ਼ੇ ਵਿਕ ਰਹੇ ਨੇ ਇਸੇ ਤਰੀਕ ਸਰਕਾਰ ਦੇ ਸੌ ਉਪਰਾਲਿਆਂ ਦੇ باوجود ਵੀ ਨਸ਼ਾ ਵੀ ਵਿਕੀ ਜਾਂਦਾ ਚੈਨਾ ਡੋਰ ਵੀ ਵਿਕੀ ਜਾਂਦੀ ਹੈ ਤੇ ਰੋਜ਼ਾਨਾ ਹਾਦਸੇ ਹੁੰਦੇ ਨੇ ਜਾਨਾਂ ਜਾ ਰਹੀਆਂ ਨੇ ਇਹਦੇ ਤੇ ਮਤਲਬ ਛੇਤੀ ਤੋਂ ਛੇਤੀ ਕੰਟਰੋਲ ਕਰਨਾ ਚਾਹੀਦਾ ਪ੍ਰਸ਼ਾਸਨ ਨੂੰ ਡਾਕਟਰ ਸਾਹਿਬ ਇਹ ਅੱਜ ਤੁਹਾਨੂੰ ਜਾਇਆ ਉਹਦੇ ਡੋਰਾ ਲੱਗੀ ਹੋਈ ਹੈ ਅੱਜ ਕੱਲ ਕਿੰਨਾ ਤੋਂ ਦੇ ਫੈਲਦਾ ਹੋਇਆ ਠੀਕ ਹੈ ਨੂੰ ਜੀ ਮੇਰਾ ਨਾਮ ਡਾਕਟਰ ਗਿੱਤਿਕਾ ਹੈ ਪੇਸ਼ੈਂਟ ਆਇਆ ਜਿਹਦੇ ਗਲੇ ਤੇ ਡੋਰ ਦੇ ਨਾਲ ਟਰੋਮਾ ਹੋਇਆ ਹੋਇਆ ਤੇ ਉਹਨੂੰ ਫਿਲਹਾਲ ਅਸੀਂ ਬੇਸਿਕ ਫਰਸਟ ایڈ ਦੇ ਦਿੱਤੀ ਹੈ ਔਰ ਉਹਨੂੰ ਸੀਟੀ ਸਕੈਨ ਲਈ ਭੇਜਿਆ neck ਦੇ ਤੇ ਉਸਦੀ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿੰਨੀ ਜ਼ਿਆਦਾ ਡੀਪ ਇੰਜਰੀ ਹੈ ਸਰਜਨ ਆ ਕੇ ਫਿਰ ਇੱਕ ਵਾਰ ਉਹਨਾਂ ਨੂੰ ਦੇਖ ਲੈਣਗੇ ਬਾਅਦ ਹੀ ਟ੍ਰੀਟਮੈਂਟ ਉਸ ਤੋਂ ਬਾਅਦ ਹੋਏਗਾ ਇਸ ਨਾਲ ਚੈਨਲ ਉਰ ਉੱਪਰ پابੰਦੀ ਲੱਗਣੀ ਚਾਹੀਦੀ ਹੈ ਜੀ ਇਹਦੇ ਬਾਰੇ ਕੀ ਕਹੋਗੇ ਹਾਂ ਬਿਲਕੁਲ ਲੱਗਣੀ ਚਾਹੀਦੀ ਹੈ ਜੀ ਬਿਕੋਜ਼ ਇਹ ਬਹੁਤ ਹੀ ਇੱਕ ਮੇਜਰ ਟਰੋਮਾ ਹੈ neck ਤੇ ਤੇ ਇਸ ਨੂੰ ਜ਼ਿਆਦਾ ਵੱਧ ਨਹੀਂ ਸਕਦਾ ਸੀਗਾ ਬਾਕੀ ਉਹਦੇ ਸੀਟੀ ਤੇ ਪਤਾ ਲੱਗੇਗਾ ਪਰ ਡੈਫੀਨਿਟਲੀ ਹੈ ਪ੍ਰੋਬਲੈਮੈਟਿਕ ਚੀਜ਼ ਹੈ